ਸਤਿ ਸ੍ਰੀ ਅਕਾਲ ਜੀ। ਆਜੋ ਫਿਰ ਹੱਸੀਏ ਹਸਾਈਏ, ਖੂਨ ਵਧਾਈਏ, ਉਦਾਸੀ ਭਜਾਈਏ, ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਕੋਈ ਗਿਆਨ ਦੀ ਗੱਲ ਕਰ ਲਈਏ। ਅੱਜ ਦਾ ਗਿਆਨ, ਜੇ ਵਕਤ ਖਰਾਬ ਹੋਵੇ ਤਾਂ ਵਕਤ ਕਿਸੇ ਤਰੀਕੇ ਨਾਲ ਲੰਘ ਵੀ ਜਾਂਦਾ ਹੈ, ਪਰ ਜੇ ਮੋਬਾਈਲ ਖਰਾਬ ਹੋਵੇ ਫੇਰ ਨਹੀਂ ਵਕਤ ਲੰਘਦਾ। ਮੱਛਰਾਂ ਨੇ ਹੜਤਾਲ ਕਰਤੀ, ਕਹਿੰਦੇ ਜਦੋਂ ਸਾਬਣਦਾਨੀ ਦੇ ਵਿੱਚ ਸਾਬਣ, ਚੂਹੇਦਾਨੀ ਦੇ ਵਿੱਚ ਚੂਹੇ ਰਹਿੰਦੇ ਨੇ, ਤਾਂ ਮੱਛਰਦਾਨੀ ਦੇ ਵਿੱਚ ਇਨਸਾਨ ਕਿਉਂ ਰਹਿੰਦੇ ਨੇ? ਸਾਨੂੰ ਇਨਸਾਫ ਚਾਹੀਦਾ। ਅੱਜ ਕੱਲ ਪੈਰੀ ਹੱਥ ਲਾਉਣਾ ਹੀ ਸਭ ਤੋਂ ਵੱਡਾ ਸਨਮਾਨ ਨਹੀਂ, ਕਿਸੇ ਦੇ ਆਉਣ ਤੇ ਮੋਬਾਈਲ ਬੰਦ ਕਰਕੇ ਪਰੇ ਧਰ ਦੇਣਾ ਵੀ ਸਭ ਤੋਂ ਵੱਡੀ ਇੱਜ਼ਤ ਹੈ। ਗੂਗਲ ਤੋਂ ਇੱਕ ਬੰਦੇ ਨੇ ਸਵਾਲ ਪੁੱਛਿਆ, ਕਹਿੰਦਾ ਜੇ ਅਚਾਨਕ ਸਾਡੇ ਸਾਹਮਣੇ ਰੱਬ ਆ ਜੇ ਤਾਂ ਸਾਨੂੰ ਕੀ ਕਰਨਾ ਚਾਹੀਦਾ? ਹੁਣ ਗੂਗਲ ਦਾ ਜਵਾਬ ਸੁਣ। ਗੂਗਲ ਕਹਿੰਦਾ ਜੇ ਸਾਡੇ ਸਾਹਮਣੇ ਰੱਬ ਆ ਜੇ ਇੱਕਦਮ ਤਾਂ ਸਾਨੂੰ ਖੁਸ਼ ਨਹੀਂ ਹੋਣਾ ਚਾਹੀਦਾ, ਪਹਿਲਾਂ ਸਾਨੂੰ ਕਨਫਰਮ ਕਰਨਾ ਚਾਹੀਦਾ ਵੀ ਰੱਬ ਸਾਡੇ ਕੋਲ ਆਇਆ ਹੈ ਜਾਂ ਅਸੀਂ ਰੱਬ ਕੋਲ ਚਲੇ ਗਏ। ਘਰ ਵਾਲੀ ਕਹਿੰਦੀ ਜੇ ਮੈਂ ਮਰ ਜਾਂ ਫਿਰ ਤੁਸੀਂ ਕੀ ਕਰੋਗੇ? ਘਰ ਵਾਲਾ ਕਹਿੰਦਾ ਸ਼ਾਇਦ ਮੈਂ ਵੀ ਮਰ ਜਾਂ। ਘਰ ਵਾਲੀ ਕਹਿੰਦੀ ਕਿਉਂ? ਘਰ ਵਾਲਾ ਕਹਿੰਦਾ ਕਦੇ ਕਦੇ ਜ਼ਿਆਦੇ ਖੁਸ਼ੀ ਵੀ ਬੰਦੇ ਦੀ ਜਾਨ ਲੈ ਲੈਂਦੀ ਹੈ। ਕੌਣ ਬਣੇਗਾ ਕਰੋੜਪਤੀ ਦੇ ਵਿੱਚ ਮੈਨੂੰ ਪੰਜ ਕਰੋੜ ਲਈ ਇੱਕ ਸਵਾਲ ਪੁੱਛਿਆ ਗਿਆ ਵੀ ਕੀ ਤੁਸੀਂ ਜਾਣਦੇ ਹੋ ਕਿਹੜਾ ਤੁਹਾਡਾ ਇਹੋ ਜਿਹਾ ਦੋਸਤ ਆ ਜਿਹੜਾ ਸਾਰੀ ਠੰਡ ਦੇ ਵਿੱਚ ਸਿਰਫ ਇੱਕ ਵਾਰ ਨਹਾਉਂਦਾ? ਸਹੁੰ ਲੱਗੇ ਬਾਈ ਓਏ, ਮੈਂ ਪੰਜ ਕਰੋੜ ਨੂੰ ਠੋਕਰ ਮਾਰਤੀ ਪਰ ਤੇਰਾ ਨਾਂ ਨਹੀਂ ਦੱਸਿਆ। ਘੁੱਲਾ ਬਹੁਤ ਟਾਈਮ ਤੋਂ ਇੱਕ ਕੁੜੀ ਨੂੰ ਘੂਰ ਰਿਹਾ ਸੀ। ਕੁੜੀ ਕਹਿੰਦੀ ਤੇਰੇ ਘਰ ਦੇ ਵਿੱਚ ਮਾਂ ਭੈਣ ਹੈ ਨਹੀਂ? ਘੁੱਲਾ ਕਹਿੰਦਾ ਹੈਗੀਆਂ ਨੇ, ਦੋਨੇ ਹੈਗੀਆਂ ਨੇ। ਮਾਂ ਨੂੰ ਨੂੰਹ ਚਾਹੀਦੀ ਹੈ, ਭੈਣ ਨੂੰ ਭਾਬੀ ਚਾਹੀਦੀ ਹੈ। ਮੇਰੇ ਇੱਕ ਦੋਸਤ ਨੇ ਮੈਨੂੰ ਸਲਾਹ ਦਿੱਤੀ, ਕਹਿੰਦਾ ਘਰ ਵਾਲੀ ਨੂੰ ਨਾ ਬਹਿਸ ਨਾਲ ਨਹੀਂ ਹਰਾ ਸਕਦੇ, ਹੱਸ ਕੇ ਜਿੱਤ ਸਕਦੇ ਆ ਘਰ ਵਾਲੀ ਨੂੰ। ਤਾਂ ਮੈਂ ਕੋਸ਼ਿਸ਼ ਵੀ ਕੀਤੀ। ਮੈਨੂੰ ਬੋਲਦੀ ਹੈ ਘਰ ਵਾਲੀ, ਅੱਜ ਕੱਲ ਬੜਾ ਹੱਸ ਰਿਹਾ, ਕਹਿੰਦੀ ਕੀ ਚੱਕਰ ਹੈ, ਕਹਿੰਦੀ ਕੱਢਣਾ ਭੂਤਰਾ ਭੂਤ ਲੱਗਦਾ। ਇੱਕ ਬੰਦੇ ਨੇ ਮੋਬਾਈਲ ਦੇ ਉੱਪਰ ਐਡ ਦੇਖੀ, ਪੁਰਾਣਾ ਮੋਬਾਈਲ ਦੇ ਜੋ ਤੇ ਨਵਾਂ ਲੈ ਜਾਓ। ਚਲੋ ਦਿੱਤੇ ਹੋਏ ਐਡਰੈਸ ਦੇ ਉੱਤੇ ਚਲਿਆ ਗਿਆ, ਪਰ ਉਹਨੂੰ ਉੱਥੇ ਕੋਈ ਦੁਕਾਨ ਨਹੀਂ ਮਿਲੀ। ਦੋ ਉੱਥੇ ਮੁੰਡੇ ਖੜੇ ਸੀ, ਉਹਨੇ ਉਹਨਾਂ ਨੂੰ ਪੁੱਛਿਆ ਵੀ ਇੱਥੇ ਐਡ ਦਿੱਤੀ ਹੋਈ ਸੀ। ਉਹਨਾਂ ਨੇ ਬੰਦੂਕ ਕੱਢੀ, ਉਹਦੇ ਮੱਥੇ ਤੇ ਲਾਈ। ਉਹ ਕਹਿੰਦੇ ਐਡ ਅਸੀਂ ਹੀ ਦਿੱਤੀ ਸੀ। ਕਹਿੰਦੇ ਹੁਣ ਐਂ ਕਰ, ਪੁਰਾਣਾ ਮੋਬਾਈਲ ਸਾਨੂੰ ਦੇ ਜਾ, ਨਵਾਂ ਜਾ ਕੇ ਘਰੇ ਲੈ ਲਈ।
ਅੰਗਰੇਜ਼ੀ ਵਿੱਚ ਹੱਥ ਤੰਗ ਹੋਣ ਕਾਰਨ ਅਸੀਂ ਪਿੱਛੇ ਰਹਿ ਗਏ, ਨਹੀਂ ਤਾਂ ਅਸੀਂ ਵੀ ਕਿਸੇ ਦੀ ਜਾਨ ਹੁੰਦੇ। ਉਹ ਕਿਊਟ ਲਿਖਦੀ ਰਹੀ, ਅਸੀਂ ਕੁੱਤੇ ਸਮਝਦੇ ਰਹੇ। ਕਿਊਟ ਨੂੰ ਕੁੱਤੇ। ਜੁਗਨੂ ਕਹਿੰਦਾ, ਸਰ ਜੀ, ਲੋਕ ਪੰਜਾਬੀ, ਹਿੰਦੀ ਜਾਂ ਇੰਗਲਿਸ਼ 'ਚ ਹੀ ਗੱਲ ਕਿਉਂ ਕਰਦੇ ਨੇ, ਮੈਥ ਦੇ ਵਿੱਚ ਗੱਲ ਕਿਉਂ ਨਹੀਂ ਕਰਦੇ, ਹਿਸਾਬ 'ਚ ਗੱਲ ਕਿਉਂ ਨਹੀਂ ਕਰਦੇ? ਮਾਸਟਰ ਬੋਲਦਾ, ਜ਼ਿਆਦਾ ਤਿੰਨ ਪੰਜ ਨਾ ਕਰ, ਕਹਿੰਦਾ ਨੌ ਦੋ ਗਿਆਰਾਂ ਹੋ ਜਾ, ਪੰਜ ਸੱਤ ਧਰਤੀ ਆ ਨਾ, ਛੇ ਦੇ ਛੱਤੀ ਨਜ਼ਰ ਆਉਣਗੇ ਤੇ ਬੱਤੀ ਦੇ ਬੱਤੀ ਬਾਹਰ ਆਉਣਗੇ। ਜੁਗਨੂ ਬੋਲਦਾ, ਕਹਿੰਦਾ ਸਰ ਜੀ ਰਹਿਣ ਦਿਓ, ਪੰਜਾਬੀ, ਹਿੰਦੀ, ਇੰਗਲਿਸ਼ ਹੀ ਠੀਕ ਹੈ, ਕਹਿੰਦਾ ਮੈਥ ਤਾਂ ਖਤਰਨਾਕ ਹੈ। ਚੌਧਰੀ ਕਹਿੰਦਾ, ਯਾਰ ਕੱਲ ਨੂੰ ਨਾ ਤੇਰੀ ਭਾਬੀ ਦਾ ਜਨਮ ਦਿਨ ਆ, ਕਹਿੰਦਾ ਕੀ ਉਹਨੂੰ ਇਹੋ ਜਿਹਾ ਗਿਫਟ ਦੇਵਾਂ ਜਿਹੜਾ ਸਿੱਧਾ ਉਹਦੇ ਦਿਲ ਤੇ ਵੱਜੇ ਜਾ ਕੇ। ਦੋਸਤ ਬੋਲਦਾ, ਕਹਿੰਦਾ ਗੋਲੀ ਮਾਰ ਦੇ। ਕਮੀਨੇ ਦੋਸਤ। ਵੋਟਾਂ 'ਚ ਖੜੀ ਬੀਬੀ ਨੂੰ ਪੱਤਰਕਾਰ ਨੇ ਸਵਾਲ ਪੁੱਛਿਆ, ਕਹਿੰਦਾ ਜੀ ਤੁਹਾਨੂੰ ਕਿਵੇਂ ਖਿਆਲ ਆਇਆ ਵੀ ਵੋਟਾਂ 'ਚ ਖੜ ਸਕਦੇ ਹੋ ਜਾਂ ਜਿੱਤ ਸਕਦੇ ਹੋ? ਬੀਬੀ ਬੋਲਦੀ ਹੈ, ਕਹਿੰਦੀ ਜੀ ਦੇਖੋ, ਜਦੋਂ ਮੈਂ ਆਪਦੇ ਘਰ ਵਾਲਿਆਂ ਨਾਲ ਲੜਦੀ ਆ ਤਾਂ ਹਮੇਸ਼ਾ ਮੈਂ ਹੀ ਜਿੱਤਦੀ ਆ। ਸ਼ਰਾਬੀ ਕਹਿੰਦਾ, ਡਾਕਟਰ ਸਾਹਿਬ ਕੀ ਤੁਸੀਂ ਮੇਰੀ ਦਾਰੂ ਛਡਵਾ ਸਕਦੇ ਹੋ? ਡਾਕਟਰ ਕਹਿੰਦਾ, ਹਾਂਜੀ ਹਾਂ ਛਡਵਾ ਸਕਦੇ ਹਾਂ। ਸ਼ਰਾਬੀ ਕਹਿੰਦਾ, ਫਿਰ ਮੇਰੀਆਂ ਵੀਹ ਬੋਤਲਾਂ ਨਾ ਪੁਲਿਸ ਵਾਲਿਆਂ ਨੇ ਫੜ ਲਈਆਂ, ਕਿਰਪਾ ਕਰਕੇ ਛਡਵਾ ਲਓ। ਮੰਗੂ ਕਹਿੰਦਾ, ਪਾਪੇ ਮੈਂ ਕੱਲ ਤੋਂ ਸਕੂਲ ਨਹੀਂ ਜਾਂਦਾ। ਉਹਦਾ ਪਾਪਾ ਕਹਿੰਦਾ, ਕਿਉਂ ਪੁੱਤ ਕੀ ਹੋਇਆ? ਕਹਿੰਦਾ, ਅੱਜ ਸਾਡੇ ਸਕੂਲ 'ਚ ਨਾ ਵਜਨ ਜੋਖਿਆ ਸੀ। ਉਹਦਾ ਪਾਪਾ ਕਹਿੰਦਾ, ਫੇਰ ਕੀ ਹੋ ਗਿਆ? ਕਹਿੰਦਾ, ਲੈ ਅੱਜ ਵਜਨ ਜੋਖਿਆ, ਕੱਲ ਨੂੰ ਹੋ ਸਕਦਾ ਵੇਚ ਦੇਣ। ਅੰਗਰੇਜ਼ ਕਹਿੰਦਾ, what is this? ਹਲਵਾਈ ਕਹਿੰਦਾ, this is ਦਹੀਂ। ਅੰਗਰੇਜ਼ ਕਹਿੰਦਾ, what is ਦਹੀਂ? ਹਲਵਾਈ ਕਹਿੰਦਾ, milk sleep at night and morning become a tat. Ramu ਕਹਿੰਦਾ, ਡਾਕਟਰ ਸਾਹਿਬ ਆ ਕਹਿੰਦਾ ਫੁੱਲਾਂ ਦੀ ਮਾਲਾ ਕਿਸ ਵਾਸਤੇ ਆ? ਡਾਕਟਰ ਕਹਿੰਦਾ, ਇਹ ਮੇਰਾ ਪਹਿਲਾ ਆਪਰੇਸ਼ਨ ਆ, ਜੇ ਤਾਂ ਸਫਲ ਹੋ ਗਿਆ ਫਿਰ ਤਾਂ ਮੇਰੇ ਵਾਸਤੇ ਆ, ਨਹੀਂ ਫਿਰ ਤੇਰੇ ਵਾਸਤੇ ਆ। ਘਰ ਵਾਲੀ ਕਹਿੰਦੀ, ਮੈਨੂੰ ਨਵਾਂ ਸੂਟ ਚਾਹੀਦਾ, ਅੰਮਾ ਜਾਨ ਤੋਂ ਮੰਗਾ ਦਿਓ। ਕਹਿੰਦੀ। ਘੁੱਦਾ ਕਹਿੰਦਾ, ਕਿਹੜੀ ਅੰਮਾ ਜਾਨ? ਘਰ ਵਾਲੀ ਕਹਿੰਦੀ, ਉਹੀ ਦੁਕਾਨ ਅੰਮਾ ਜਾਨ। ਉਹ ਕਹਿੰਦਾ, ਅਨਪੜ੍ਹੇ ਐਮਾਜ਼ੋਨ ਹੁੰਦੀ ਆ ਉਹ। ਪੱਪੂ ਕਹਿੰਦਾ, ਯਾਰ ਮੈਂ ਜਦੋਂ ਵੀ ਕੋਈ ਕੰਮ ਸ਼ੁਰੂ ਕਰਦਾ ਨਾ, ਮੇਰੀ ਘਰ ਵਾਲੀ ਵਿਚਾਲੇ ਆ ਜਾਂਦੀ ਆ। ਸੰਤਾ ਕਹਿੰਦਾ, ਫਿਰ ਤੂੰ ਐਂ ਕਰ, ਤੂੰ ਟਰੱਕ ਚਲਾ ਕੇ ਦੇਖ, ਕਹਿੰਦਾ ਕੀ ਪਤਾ ਤੇਰੀ ਕਿਸਮਤ ਸਾਥ ਦੇ ਦੇ। ਚਿੰਟੂ ਕਹਿੰਦਾ, ਆ ਵੀ ਕਹਿੰਦਾ ਕੀ ਹਾਲ ਆ ਤੇਰੇ ਭਾਈ ਦਾ, ਕੀ ਹਾਲ ਆ? ਕਹਿੰਦਾ। ਮਿੰਟੂ ਕਹਿੰਦਾ, ਠੀਕ ਆ, ਉਹਨੇ ਦੁਕਾਨ ਖੋਲੀ ਸੀ, ਕਹਿੰਦਾ ਹੁਣ ਜੇਲ੍ਹ ਦੇ ਵਿੱਚ ਆ। ਚਿੰਟੂ ਕਹਿੰਦਾ, ਕਿਉਂ ਜੇਲ੍ਹ 'ਚ ਕਿਉਂ ਆ? ਕਹਿੰਦਾ, ਉਹਨੇ ਦੁਕਾਨ ਕਿਸੇ ਦੀ ਖੋਲੀ ਸੀ ਨਾ ਹਥੌੜੇ ਨਾਲ।
ਇੱਕ ਦੋਸਤ ਨਾ ਮੈਨੂੰ ਪ੍ਰਵਚਨ ਦੇ ਰਿਹਾ ਸੀ ਛਾਤੀ ਚੌੜੀ ਕਰਕੇ, ਕਹਿੰਦਾ ਲੋਹਾ ਲੋਹੇ ਨੂੰ ਕੱਟਦਾ, ਹੀਰਾ ਹੀਰੇ ਨੂੰ ਕੱਟਦਾ। ਐਨੇ ਨੂੰ ਉਹਨੂੰ ਪਿੱਛੋਂ ਆ ਕੇ ਕੁੱਤੇ ਨੇ ਕੱਟ ਲਿਆ। ਪ੍ਰਵਚਨ ਖਤਮ। ਡਰ ਕੀ ਹੁੰਦਾ ਹੈ ਉਸ ਇਨਸਾਨ ਨੂੰ ਪੁੱਛੋ ਜਿਹੜਾ ਮੋਬਾਈਲ ਲੌਕ ਕਰੇ ਬਿਨਾਂ ਘਰੇ ਭੁੱਲ ਗਿਆ। ਇੱਕ ਕੰਜੂਸ ਆਪਦੇ ਖੇਤ 'ਚ ਤੁਰਿਆ ਜਾ ਰਿਹਾ ਸੀ, ਐਨੇ ਨੂੰ ਉਹਦੇ ਪੈਰ ਦੇ ਵਿੱਚ ਕੰਡਾ ਵੱਜਿਆ। ਉਹਨੇ ਬੜੀ ਬਹਾਦਰੀ ਨਾਲ ਪੈਰ 'ਚੋਂ ਕੰਡਾ ਕੱਢਿਆ, ਕਹਿੰਦਾ ਰੱਬ ਦਾ ਲੱਖ ਲੱਖ ਸ਼ੁਕਰ ਹੈ ਅੱਜ ਮੈਂ ਆਪਦੇ ਬੂਟ ਨਹੀਂ ਪਾ ਕੇ ਆਇਆ, ਨਹੀਂ ਤਾਂ ਬੂਟ 'ਚ ਗਲੀ ਹੋ ਜਾਂਦੀ। ਪਿਓ ਕਹਿੰਦਾ ਪੁੱਤ ਤੇਰੀ ਕੋਈ ਸਹੇਲੀ ਹੈਗੀ ਆ? ਮੁੰਡਾ ਕਹਿੰਦਾ ਨਹੀਂ ਡੈਡੀ। ਪਿਓ ਕਹਿੰਦਾ ਯਾਰ ਅੱਜ ਕੱਲ ਤਾਂ ਸਾਰਿਆਂ ਦੀਆਂ ਨੇ, ਤੂੰ ਵੀ ਕਹਿੰਦਾ ਥੋੜਾ ਜਿਹਾ ਸੋਸ਼ਲ ਬਣ। ਮੁੰਡੇ ਨੇ ਸੰਗਦੇ ਹੋਏ ਜਿਹੇ ਨੇ ਕਹਿਤਾ, ਕਹਿੰਦਾ ਹਾਂ ਡੈਡੀ ਹੈਗੀ ਆ ਇੱਕ। ਫਿਰ ਪਿਓ ਨੇ ਚੰਗੀ ਤਰ੍ਹਾਂ ਕੁੱਟਿਆ, ਕਹਿੰਦਾ ਮੈਨੂੰ ਪਤਾ ਸੀ ਤਾਂਹੀਓ ਫੇਲ ਹੋ ਰਿਹਾ। ਮੇਰੀ ਨਾ ਸਾਰੇ ਵੀਰਾਂ ਭੈਣਾਂ ਨੂੰ ਬੇਨਤੀ ਆ, ਮੈਂ ਦੋ ਅਕਤੂਬਰ ਲਈ ਗਾਂਧੀ ਜੀ ਦੀਆਂ ਫੋਟੋਆਂ ਇਕੱਠੀਆਂ ਕਰ ਰਿਹਾ, ਉਹਦੇ ਲਈ ਮੈਨੂੰ ਤੁਹਾਡੀ ਹੈਲਪ ਦੀ ਲੋੜ ਆ। ਤੁਹਾਡੇ ਘਰ ਦੇ ਵਿੱਚ ਜਿੰਨੇ ਵੀ ਸੌ, ਪੰਜ ਸੌ, ਦੋ ਹਜ਼ਾਰ ਦੇ ਨੋਟ ਪਏ ਨੇ, ਉਹ ਸਾਰੇ ਮੈਨੂੰ ਲਿਆ ਕੇ ਦੇ ਦਿਓ। ਘਰ ਵਾਲਾ ਕਹਿੰਦਾ ਤੂੰ ਤਾਂ ਕਹਿੰਦੀ ਸੀ ਅੱਜ ਖਾਣੇ ਦੇ ਵਿੱਚ ਦੋ ਆਪਸ਼ਨ ਨੇ, ਇਹ ਤਾਂ ਕਹਿੰਦਾ ਤੂੰ ਕੱਦੂ ਧਰੀ ਬੈਠੀ ਆ। ਘਰ ਵਾਲੀ ਕਹਿੰਦੀ ਦੋ ਆਪਸ਼ਨ ਹੀ ਨੇ, ਪਹਿਲਾ ਆਪਸ਼ਨ ਇਹ ਆ ਵੀ ਖਾਣੀ ਆ ਤਾਂ ਖਾਓ, ਦੂਜਾ ਆਪਸ਼ਨ ਇਹ ਆ ਨਹੀਂ ਖਾਣੀ ਤਾਂ ਨਾ ਖਾਓ। ਘੁੱਦਾ ਕਹਿੰਦਾ ਸਭ ਤੋਂ ਵੱਧ ਆਪਦੇ ਉੱਤੇ ਮਾਣ ਮਹਿਸੂਸ ਕਦੋਂ ਹੁੰਦਾ ਹੈ? ਬੱਬੂ ਕਹਿੰਦਾ ਜਦੋਂ ਪੇਪਰ ਦੇ ਵਿੱਚ ਬੈਠੇ ਹੋਈਏ ਤੇ ਆਉਂਦਾ ਕੱਖ ਵੀ ਨਾ ਹੋਵੇ ਤੇ ਪਿੱਛੋਂ ਆ ਕੇ ਟੀਚਰ ਕਹੇ ਓਏ ਆਪਦੀ ਪੇਪਰ ਸ਼ੀਟ ਲੁਕੋ ਲੈ, ਪਿਛਲਾ ਨਕਲ ਮਾਰੀ ਜਾਂਦਾ। ਸੌਂ ਲੱਗੇ ਕਹਿੰਦਾ ਸੀਨਾ ਚੌੜਾ ਹੋ ਜਾਂਦਾ। ਆਪ ਚਾਏ ਮੈਂ ਚੀਨੀ ਕਿਤਨੀ ਲੋਗੇ? ਆ ਜਿਹੜੇ ਸ਼ੋਸ਼ੇ ਜਿਹੇ ਹੁੰਦੇ ਆ ਨਾ, ਇਹ ਸਾਰੇ ਫਿਲਮਾਂ 'ਚ ਹੀ ਹੁੰਦੇ ਨੇ, ਸਾਡੇ ਤਾਂ ਜਿਹੋ ਜੀ ਬਣ ਜਾਂਦੀ ਆ ਪੀਣੀ ਪੈਂਦੀ ਆ। ਸਰਹੱਦ ਦੀ ਤਰ੍ਹਾਂ ਹੋ ਗਏ ਨੇ ਅੱਜ ਕੱਲ ਸਰੀਰ ਵੀ, ਬਾਰਾਂ ਮਹੀਨੇ ਗੋਲੀਆਂ ਹੀ ਚੱਲਦੀਆਂ ਰਹਿੰਦੀਆਂ ਨੇ। ਇੱਕ ਵਾਰ ਨਾ ਇੱਕ ਸ਼ੇਖ ਨੂੰ ਖੂਨ ਦੀ ਲੋੜ ਸੀ, ਇੱਕ ਬਾਣੀਏ ਨੇ ਉਹਨੂੰ ਖੂਨ ਦੇ ਕੇ ਆਪਦਾ ਉਹਦੀ ਜਾਨ ਬਚਾ ਲਈ। ਸ਼ੇਖ ਨੇ ਖੁਸ਼ ਹੋ ਕੇ ਬਾਣੀਏ ਨੂੰ B M W gift ਕਰਤੀ। ਇੱਕ ਵਾਰ ਫੇਰ ਸ਼ੇਖ ਦਾ ਕਿਤੇ ਖੂਨ ਘਟ ਗਿਆ, ਬਾਣੀਏ ਨੇ ਫੇਰ ਆਪਦਾ ਉਹਨੂੰ ਖੂਨ ਦੇਤਾ, ਪਰ ਇਸ ਵਾਰ ਸ਼ੇਖ ਨੇ ਉਹਨੂੰ ਕੱਲਾ ਲੱਡੂ ਦਿੱਤਾ। ਬਾਣੀਏ ਨੇ ਗੁੱਸੇ ਨਾਲ ਪੁੱਛਿਆ, ਕਹਿੰਦਾ ਇਸ ਵਾਰ ਕੱਲਾ ਲੱਡੂ ਹੀ ਦਿੱਤਾ? ਸ਼ੇਖ ਬੋਲਦਾ, ਕਹਿੰਦਾ ਭਰਾ ਮੇਰਿਆ ਹੁਣ ਸਾਡੇ ਅੰਦਰ ਵੀ ਬਾਣੀਏ ਦਾ ਹੀ ਖੂਨ ਹੈ। ਗੱਪੂ ਕਹਿੰਦਾ ਯਾਰ ਜੇ ਮੈਨੂੰ ਮੇਰਾ ਮਾਸਟਰ ਮਿਲਿਆ ਨਾ ਪੁਰਾਣਾ, ਤਾਂ ਉਹ ਤੋਂ ਮੈਂ ਆਹ ਗੱਲ ਜ਼ਰੂਰ ਪੁੱਛਣੀ ਆ ਵੀ ਸਾਈਨ ਥੀਟਾ, ਕੌਸ ਥੀਟਾ ਤੇ ਟੈਨ ਥੀਟਾ ਇਹਨੂੰ ਜ਼ਿੰਦਗੀ ਦੇ ਵਿੱਚ ਵਰਤਣਾ ਕਿੱਥੇ ਹੈ।
ਗੋਲੂ ਆਪਦੇ ਪਿਓ ਕੋਲੇ ਗਿਆ, ਕਹਿੰਦਾ ਡੈਡੀ ਮੈਂ ਵਿਆਹ ਕਰਾਉਣਾ। ਕਹਿੰਦਾ ਉਹਦਾ ਡੈਡੀ ਕਹਿੰਦਾ ਕਿਹਦੇ ਨਾਲ ਕਰਾਉਣਾ? ਕਹਿੰਦਾ ਮੈਂ ਦਾਦੀ ਨਾਲ ਕਰਾਉਣਾ। ਉਹ ਕਹਿੰਦਾ ਕਾਮਲਿਆ, ਉਹ ਤਾਂ ਮੇਰੀ ਮਾਂ। ਕਹਿੰਦਾ ਕਹਿੰਦਾ ਤੁਸੀਂ ਫਿਰ ਮੇਰੀ ਮਾਂ ਨਾਲ ਕਿਉਂ ਕਰਾਇਆ? ਮਾਸਟਰ ਕਹਿੰਦਾ ਸਾਨੂੰ ਕਲਾਸ ਦੇ ਵਿੱਚ ਲੜਾਈ ਕਿਉਂ ਨਹੀਂ ਕਰਨੀ ਚਾਹੀਦੀ? ਸੰਜੂ ਕਹਿੰਦਾ ਕਹਿੰਦਾ ਜੀ ਕੀ ਪਤਾ ਪੇਪਰਾਂ 'ਚ ਕਿਹਦੇ ਪਿੱਛੇ ਬੈਠ ਕੇ ਨਕਲ ਮਾਰਨੀ ਪਊ। ਇੱਕ ਬੰਦਾ ਰੱਬ ਨੂੰ ਕਹਿੰਦਾ ਕਹਿੰਦਾ ਰੱਬਾ ਕੁੜੀਆਂ ਇੰਨੀਆਂ ਪਿਆਰੀਆਂ ਕਿਉਂ ਹੁੰਦੀਆਂ ਨੇ ਤੇ ਘਰ ਵਾਲੀਆਂ ਇੰਨੀਆਂ ਖਤਰਨਾਕ ਕਿਉਂ ਹੁੰਦੀਆਂ ਨੇ? ਰੱਬ ਕਹਿੰਦਾ ਕਿਉਂਕਿ ਕੁੜੀਆਂ ਮੈਂ ਬਣਾਈਆਂ ਨੇ ਤੇ ਘਰ ਵਾਲੀਆਂ ਤੁਸੀਂ ਬਣਾ ਲੈਂਦੇ ਹੋ। ਕਹਿੰਦਾ ਇਹ ਤੁਹਾਡੀ ਪ੍ਰੋਬਲਮ ਹੈ, ਤੁਸੀਂ ਆਪ ਦੇਖੋ। ਚੰਗਾ ਵੀ ਗੁੱਡ ਨਾਈਟ, ਗੁੱਡ ਡੇ। ਰੱਬ ਕਰੇ ਕੋਈ ਗਲਤੀ ਨਾਲ ਨਾ ਤੁਹਾਡੇ ਮੋਬਾਈਲ ਦੇ ਵਿੱਚ ਇੱਕ ਸਾਲ ਦਾ ਰਿਚਾਰਜ ਕਰਾ ਦੇ। ਧੰਨਵਾਦ ਜੀ, ਤੁਸੀਂ ਵੀਡੀਓ ਚੈਨਲ ਨੂੰ ਬਹੁਤ ਸੋਹਣਾ ਪਿਆਰ ਦੇ ਰਹੇ ਹੋ। ਜੇ ਆਹ ਵੀਡੀਓ ਵੀ ਚੰਗੀ ਲੱਗੀ ਤਾਂ ਸ਼ੇਅਰ ਲਾਈਕ ਜ਼ਰੂਰ ਕਰਿਓ, ਤੇ ਜਿਵੇਂ ਆਪਣੀਆਂ ਵੀਡੀਓ ਦੇਖ ਕੇ ਤੁਸੀਂ ਖੁਸ਼ ਹੁੰਦੇ ਹੋ ਤੇ ਤੁਹਾਡੇ ਕਮੈਂਟ ਪੜ੍ਹ ਪੜ੍ਹ ਕੇ ਅਸੀਂ ਖੁਸ਼ ਹੁੰਦੇ ਹਾਂ, ਇਸ ਕਰਕੇ ਕਮੈਂਟ ਸੋਹਣੇ ਸੋਹਣੇ ਜ਼ਰੂਰ ਕਰਿਆ ਕਰੋ। ਧੰਨਵਾਦ।